ਥੋੜੀ ਲੁੱਟ ਖੋਹੀਆ ਵਾਰਦਾਤਾ ਤੋਂ ਸ਼ਹਿਰ ਵਾਸੀ ਕਾਫੀ ਘਬਰਾਏ ਹੋਏ ਨੇ ਆਜ ਵੀ ਸ਼ਹਿਰ ਵਿੱਚ ਬੇਕਾਬੂ ਟੇਰੇ ਕੋਈ ਨਾ ਕੋਈ ਵਾਰਦਾਤ ਨੂੰ ਅਨਜਾਮ ਦੇ ਰਹੇ ਨੇ ਹੁਣ ਤਾਜ਼ਾ ਮਾਮਾ ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਸੈਕਟੀ ਮੈਡੀਕਲ ਸਟੋਰ ਨੂੰ ਦਿਨ ਦੇ ਹਾੜੇ ਬੇਕਾਬੂ ਲੁਟੇਰੇ ਆਨੇ ਨਿਸ਼ਾਨਾ ਬਣਾਇਆ ਤੇ ਦੁਕਾਨ ਤੋਂ ਨਕਦੀ ਲeke ਫਰਾਰ ਹੋ ਗਏ ਜਿਸ ਕਾਰਨ ਸ਼ਹਿਰ ਵਾਸੀਆਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਪਰੇਸ ਮੌਕੇ ਫਗਵਾੜਾ ਦੇ ਡੀਐਸਪੀ ਜਸਪ੍ਰੀਤ ਸਿੰਘ ਨੇ ਸ਼ਹਿਰ ਵਾਸੀਆਂ ਨੂੰ ਉਹਨਾਂ ਦੀ ਜਾਨ ਮਾਲ ਦੀ ਰਾਖੀ ਦਾ ਵਿਸ਼ਵਾਸ ਦਿਵਾਇਆ ਤੇ ਉਹਨਾਂ ਨੇ ਕਿਹਾ ਕਿ ਸਖਤੀ ਵਰਤਦੇ ਹੋਏ ਗੋਸ਼ਿਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਕੱਲ 4 ਵਜੇ ਸ਼ਾਮ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਹਰਗੋਬਿੰਦ ਨਗਰ ਦੇ ਵਿੱਚ ਇੱਕ ਸੇਟੀ ਮੈਡੀਕਲ ਦੀ ਦੁਕਾਨ ਤੇ ਦੋ ਮੁੰਡਿਆਂ ਨੇ ਗੱਲ ਦੇ ਵਿੱਚੋਂ ਹੱਥ ਪਾ ਕੇ ਜਿਹੜਾ ਪੈਸੇ ਕਢ ਕੇ ਪਰੋਗੇ ਸੀ। ਜਿਸ ਦੇ ਤਰ੍ਹਾਂ ਪਾਰਵਾਈ ਕਰਨ ਸਾਡੀ ਸਾਰੀਆਂ ਟੀਮਾਂ ਪੁਲਿਸ ਦੀ ਮੌਕੇ ਤੇ ਪਹੁੰਚੀ ਅਸੀਂ ਤੇ ਮੌਕੇ ਤੇ ਸੀਰਾ ਤਫ਼ਤੀਸ਼ ਸ਼ੁਰੂ ਕਰ ਦਿੱਤੀ। ਇਹ ਇਹਦੇ ਵਿੱਚ ਜਿਹੜਾ ਹੈ ਐਫ ਆਈ ਆਰ ਜਿਹੜੀ ਹੈ ਉਹ ਪੁਲਿਸ ਕੋਲੋਂ ਜਿਹੜੀ ਹੈ ਆਪਣੀ ਇਨਫੋਰਮੇਸ਼ਨ ਤੇ ਰਜਿਸਟਰੀ ਕੀਤੀ ਗਈ ਹੈ ਤੇ ਅਸੀਂ ਪੰਜ ਬੰਦੇ ਅਜੇ ਸ਼ਾਰਟਲਿਸਟ ਕੀਤੇ ਆ ਜਿਹੜੇ ਇਦਾਂ ਦੀ ਮੋਟਰ ਸੁਪਰਡਿੰਗ ਦੇ ਨਾਲ ਜਿਹੜਾ ਕ੍ਰਾਈਮ ਕਰਦੇ ਤੇ ਸੀਸੀਟੀਵੀ ਫੂਟੇਜ ਦੇ ਵਿੱਚ ਵੀ ਕੁਝ ਸ਼ੱਕੀ ਗੱਡੀ ਸਾਨੂੰ ਮਿਲੇ ਜਿੰਨਾ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਬਹੁਤ ਜਲਦੀ ਜਿਹੜਾ ਇਹ ਮੁਕੱਦਮੇ ਨੂੰ ਅਸੀਂ ਪਹੁੰਚ ਕਰ ਲਵਾਂਗੇ ਤੇ ਇਹਦੇ ਨਾਲ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੇ ਕਾਹਤਿਆਨ ਵਿੱਚ ਆਇਆ ਸੀਗਾ ਕਿ ਇਸ ਘਟਨਾ ਦੇ ਬਾਅਦ ਜਿਹੜਾ ਕੈਮਿਸਟ ਐਸੋਸੀਏਸ਼ਨ ਬੋਲਦਾ ਜਿਹੜਾ ਰੋਸਟ ਰਿਜਿਸਟਾਇਆ ਗਿਆ ਸੀਗਾ ਜਿਹਦੇ ਵਿੱਚ ਮੈਂ ਇਹ ਕਲੀਅਰ ਕਰ ਦੇਣਾ ਚਾਹੁੰਦਾ ਕਿ ਪਿਛਲੇ 12 ਦਿਨਾਂ ਦੇ ਵਿੱਚ ਵਿੱਚ ਪੰਜ ਵਾਰ ਦਟਾਜੀਆਂ ਹੋਈਆਂ ਸੀ ਜਿਨ੍ਹਾਂ ਨੂੰ ਅਸੀਂ ਦੋ ਦਿਨਾਂ ਦੇ ਅੰਦਰ ਅੰਦਰ ਸਾਗਿਆਂ ਨੂੰ ਟ੍ਰੇਸ ਕਰ ਲਿਆ ਸੀਗਾ ਤੇ ਇਹਦੇ ਵਿੱਚ ਅਸੀਂ 15 ਵਿਅਕਤੀ ਜਿਹੜੇ ਹੈਗੇ ਆ ਉਹ ਫੜੇ ਸੀਗੇ ਤੇ ਅਸੀਂ ਜਿਹੜਾ ਹੈਗਾ ਇਹ ਜਿਹੜਾ ਟ੍ਰੈਫਿਕ ਮੈਨ ਇਸ ਨੂੰ ਰੋਕਣ ਦੇ ਲਈ ਕਿਉਂਕਿ ਹਾਈਵੇ ਤੇ ਸਥਿਤ ਪਗਵਾੜਾ ਹੈਗਾ ਤੇ تین ਹਾਈਵੇ ਸਮੋਕਣ ਦੇ ਤੇ ਇਹਦੇ ਵਿੱਚ ਬਾਹਰੋਂ ਅੰਦਰੋਂ ਮੋਟਰਸਾਈਕਲ ਜਿਹੜੇ ਹੈਗੇ ਆ ਉਹ ਵੀ ਕਾਫੀ ਆਉਂਦੇ ਆ ਤੇ ਉਹਨਾਂ ਤੇ ਅਸੀਂ ਕਾਰਵਾਈ ਕਰਦੇ ਆ अराउंड 294 ਚਲਾਨ ਜਿਹੜੇ ਹੈਗੇ ਟ੍ਰਿਪਲ ਰਾਈਡਿੰਗ ਤੇ ਬਗੈਰ ਨੰਬਰ ਪਲੇਟ ਦੇ ਜਿਹੜੇ ਮੋਟਰਸਾਈਕਲ ਹੁੰਦੇ ਆ ਉਹਨਾਂ ਦੇ ਕੀਤੇ ਤੇ 267 ਚਲਾਨ ਜਿਹੜੇ ਹੈਗੇ ਆ ਅਸੀਂ ਮੂੰਹ ਟੱਕ ਕੇ ਜੋ ਕੋਈ ਫਿਰਦਾ ਹੈ ਬਿਨਾ ਹੈਲਮਟ ਦੇ ਜਾਂ ਇਸ ਤਰ੍ਹਾਂ ਦੇ ਜਿਹੜੇ ਅਨਸਮਨੇ ਜਿਹੜੇ ਘੁੰਮਦੇ ਨੇ ਉਹਨਾਂ ਦੇ ਅਸੀਂ ਜਿਹੜੇ ਚਲਾਨ ਕੀਤੇ ਆ ਮੈਂ ਇਹੀ ਅਪੀਲ ਸਾਰੇ ਫਗਵਾੜਾ ਵਾਸੀਆਂ ਨੂੰ ਕਰਦਾ ਕਿ ਅਸੀਂ ਜਿਹੜਾ ਹੈਗਾ ਆਪਜੀ ਦੀ ਸੁਰੱਖਿਆ ਯਕੀਨੀ ਬਣਾਉਣੀ ਹਰ ਵੇਲੇ ਤਤਪਰ ਆਪਜੀ ਆਪਣੇ ਆਪਣੇ ਅਦਾਰਿਆਂ ਦੇ ਵਿੱਚ ਬਿਲਕੁਲ ਸੁਰੱਖਿਅਤ ਮਹਿਸੂਸ ਕਰੋ ਫਗਵਾੜਾ ਪੁਲਿਸ ਤੇ ਕਪੂਰਥਲਾ ਪੁਲਿਸ ਆਪਜੀ ਦੀ ਸੇਵਾ ਵਿੱਚ ਹਮੇਸ਼ਾ ਹਾਜ਼ਰ ਹੈ ਮੇਰਾ ਨੰਬਰ ਹੈ ਐਸਪੀ ਸਾਹਿਬ ਦਾ ਮਹਾਂਜੋਗ ਐਸਐਸਪੀ ਸਾਹਿਬ ਦਾ ਇਹਨਾਂ ਦਾ ਨੰਬਰ ਆਪਜੀ ਦੇ ਕੋਲ ਮੌਜੂਦ ਹੈ ਕੰਟਰੋਲ ਰੂਮ ਦਾ ਨੰਬਰ ਆਪ ਜੀ ਦੇ ਕੋਲ ਮੌਜੂਦ ਹੈ ਤੁਹਾਨੂੰ ਕੋਈ ਵੀ ਸੂਚਨ ਲੱਗਦੀ ਹੈ ਕੋਈ ਵੀ ਇਨਫੋਰਮੇਸ਼ਨ ਲੱਗਦੀ ਹੈ ਕੋਈ ਵੀ ਐਸੀ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਨੰਬਰਾਂ ਤੇ ਵਿੱਚ ਜੱਗ ਜਿਹੜਾ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ ਆਪ ਜੀ ਦੀ ਪਛਾਣ ਜੀ ਬਿਲਕੁਲ ਦੂਤ ਰੱਖੀ ਜਾਵੇ। ਸ਼ੁਕਰੀਆ।